Punjabi American Vlog ਤੋਂ ਪਹਿਲੀ ਵੀਡੀਓ ਵੀ ਇੱਥੋਂ ਸ਼ੁਰੂ ਕੀਤੀ ਸੀ ਚੌਦਾਂ ਜਨਵਰੀ ਨੂੰ, ਲੋਹੜੀ ਵਾਲੇ ਦਿਨ। ਅੱਜ ਸਾਡੇ ਟਰੱਕਾਂ ਵਾਲੇ ਵੀਰਾਂ ਨੇ ਅਖੰਡ ਪਾਠ ਦਾ ਭੋਗ ਰਖਾਇਆ ਸੀ ਫਰਾਈਡੇ, ਅੱਜ ਭੋਗ ਪੈਣਾ। ਮੈਨੂੰ ਸਪੈਸ਼ਲ ਉਹਨੇ ਸੱਦਿਆ ਵੀ ਵੀਡੀਓ ਬਣਾਉਣੀ ਆ। ਤਾਂ ਆਹ ਗੁਰਦੁਆਰੇ ਦੇ ਅਨੰਦਪੁਰ ਸਾਹਿਬ ਜਿਹੜਾ ਗੁਰਦੁਆਰਾ, ਉਸ ਗੁਰਦੁਆਰੇ ਦੇ ਨਾਂ ਤੇ ਇਸ ਗੁਰਦੁਆਰੇ ਦੇ ਨਾਂ ਰੱਖਿਆ ਜੀ। ਤੇ ਅਸੀਂ ਰਹਿੰਦੇ ਕੈਲੀਫੋਰਨੀਆ ਸੈਂਟਰ ਵੈਲੀ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਰਹਿੰਦੇ ਜੀ। ਇਹ ਕਰਮਨ ਸ਼ਹਿਰ ਹੈ। Gurdwara Anandgarh Sahib, Vineland, Kerman, California, U S A. Building ਦਿਖਾ ਲਈ ਸਾਰੀ। ਗੁਰਦੁਆਰੇ ਬਾਰੇ ਦੱਸੋ ਜੀ, ਲੰਗਰ ਬਾਰੇ ਸਾਨੂੰ। ਬਾਬਾ ਜੀ ਨੇ ਲੰਗਰ ਸ਼ੁਰੂ ਕੀਤਾ ਸੀ, ਕਿੱਥੋਂ ਕੀਤਾ ਸੀ ਪਤਾ ਤੁਹਾਨੂੰ?
ਇਹਦੇ ਪਤਾ ਮੈਨੂੰ ਨਹੀਂ ਜੀ ਪਤਾ।
ਤੁਹਾਨੂੰ ਪਤਾ ਜੀ? ਸੱਚਾ ਸੌਦਾ ਚੂਹੜਕਾਣਾ ਮੰਡੀ ਕੀਤਾ ਸੀ, ਚੂੜਾ ਹੁਣ ਅੱਜ ਕੱਲ੍ਹ ਉਹਨੂੰ ਫਿਰਕਾ ਫਰੂਕਾਬਾਦ ਕਹਿੰਦੇ ਆ। ਸੱਚਾ ਸੌਦਾ ਹਾਂਜੀ, ਗੁਰਦੁਆਰਾ ਸੱਚਾ ਸੌਦਾ ਜੀ ਪਾਕਿਸਤਾਨ ਦੇ ਵਿੱਚ।
ਜੀ ਮਿਹਰਬਾਨੀ ਜੀ ਤੁਹਾਡੀ। ਆਪਣੇ ਕਿਚਨ 'ਚ ਵੀ ਬਣਾ ਦਿਓ ਜੀ ਮਾੜਾ ਜਿਹਾ। ਇੱਧਰ ਬਣਾਓ, ਬਾ ਮੇਨ ਬੰਦਾ ਸਾਡਾ। ਵਧੀਆ ਵਧੀਆ ਜੀ।
ਲੰਗਰ ਸੇਵਾ ਕਰ ਰਹੇ ਹੈ ਜੀ?
ਜੀ ਜੀ ਜੀ।
ਅੱਛਾ ਜੀ।
ਪਹਿਲੇ ਬਾਈ ਕਿੱਦਾਂ ਦੇਖਦਾ ਹੋਰ ਕਣਕ ਦਈਏ? ਲੈ ਵੀ ਹੋਰ ਕਣਕ ਦਿੰਨੇ ਆ।
ਭਾਜੀ ਪਕੌੜੇ ਕੱਢ ਰਹੇ ਆ ਜੀ?
ਹਾਂਜੀ ਹਾਂਜੀ ਬਾਈ ਜੀ, ਪਕੌੜੇ ਕੱਢ ਰਹੇ ਆ ਜੀ। ਐ ਨਹੀਂ, ਥੋੜੀ ਜਿਹਾ ਕੜਕਾ ਕੇ ਕੱਢਾਂਗੇ।
ਰਾੜ ਕੇ, ਹਾਂਜੀ।
ਐ ਜੀ, ਹਾਂਜੀ ਹਾਂਜੀ, ਪੂਰੇ ਰਾੜ ਕੇ ਜੀ।
ਆਹ ਕਾਹਦੀ ਮਸ਼ੀਨ ਹੈ ਜੀ, ਆਟਾ ਗੁੰਨਣ ਦੀ?
ਇਹ ਆਟਾ ਗੁੰਨਣ ਦੀ ਟਾਏ।
ਅੱਛਾ ਅੱਛਾ।
ਤੇ ਆਪਣਾ ਭਾਈ ਸਾਹਿਬ ਜਲੰਧਰ ਟੀ ਵੀ।
ਇਹ ਗੁਰਦੁਆਰੇ ਦਾ ਅੰਦਰਲੀ ਸਾਈਡ ਹੈ ਜੀ, ਫਰੰਟ ਡੋਰ। ਆ ਅੱਜ ਦਾ ਹੁਕਮਨਾਮਾ।
ਸਭ ਆਪੇ ਆਪੇ ਜਾਣੈ ਸਾਧ ਬੜਾਈ, ਨਾਨਕ ਸਾਧ ਪ੍ਰਭੂ ਬਨਿਆਈ। ਸਾਧ ਕੈ ਸੰਗ ਨ ਕਬਹੂੰ ਧਾਵੈ, ਸਾਧ ਕੈ ਸਾਧ ਕੈ ਸੰਗ ਸਦਾ ਸੁਖ ਪਾਵੈ। ਸਾਧ ਸੰਗ ਬਸਾ ਗੋਚਰ ਲਹੈ ਸਾਧੂ ਕੈ ਸੰਗ, ਅਜਰ ਸਹੈ ਸਾਧੂ ਕੈ ਸੰਗ, ਬਸੈ ਥਾਨ ਊਚੈ ਸਾਧੂ ਕੈ ਸੰਗ, ਮਹਲ ਪਹੁੰਚੈ। ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਸਾਧ ਕੈ ਸੰਗ ਕੇਵਲ ਪਾਰ ਬ੍ਰਹਮ, ਸਾਧ ਕੈ ਸੰਗ ਪਾਏ ਨਾਮ ਨਿਧਾਨ, ਨਾਨਕ ਸਾਧੂ ਕੈ ਕੁਰਬਾਨ। ਸਾਧ ਕੈ ਸੰਗ ਸਭ ਕੁਲ ਉਧਾਰੈ, ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ। ਸਾਧੂ ਕੈ ਸੰਗ ਸੋ ਧਨ ਪਾਵੈ, ਜਿਸ ਧਨ ਤੇ ਸਭ ਕੋ ਵਰਸਾਵੈ। ਸਾਧ ਸੰਗ ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੈ ਸੰਗ ਸੋ ਬਸ ਦੇਵਾ। ਸਾਧੂ ਕੈ ਸੰਗ ਪਾਪ ਲਾਇ, ਸਾਧ ਸੰਗ ਅੰਮ੍ਰਿਤ ਗੁਣ ਗਾਏ।
ਕੋਈ ਉੱਪਰ ਨੂੰ।
ਹਨਾ ਬਿੱਲੇ ਹੋਇਆ ਤੇਲ ਹਨਾ।
ਇਹ ਭਾਜੀ, ਇਹ ਮੇਰੇ YouTube ਦਾ ਚੈਨਲ ਹੈ ਜੀ, Punjabi American Vlog।
ਠੀਕ ਹੈ ਜੀ, ਠੀਕ ਹੈ।
ਆ ਜੀ, ਇਹ ਮੈਂ ਡਰਾਈਵਰ ਭਰਾਵਾਂ ਦੇ ਸੱਦੇ ਤੇ ਆਇਆ, ਕਹਿੰਦੇ ਵੀਡੀਓ ਬਣਾਉਣੀ ਆ।
ਹਾਂਜੀ ਹਾਂਜੀ ਹਾਂਜੀ।
ਇਹ YouTube ਤੇ ਪੋਸਟ ਹੋ ਜਾਣੀ ਆ ਸ਼ਾਮ ਨੂੰ, ਅਸੀਂ ਦੁਪਹਿਰ ਤੋਂ ਬਾਅਦ ਕਰ ਦੇਣੀ ਆ।
ਠੀਕ ਹੈ ਜੀ।
ਇਹਨੂੰ ਸਾਰਾ ਪ੍ਰੋਗਰਾਮ ਤੁਹਾਨੂੰ ਦੇਖਣ ਨੂੰ ਮਿਲੂਗਾ ਜਾਂ ਜੀ YouTube ਤੇ।
ਠੀਕ ਹੈ ਜੀ।
Punjabi American Vlog ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਜੀ?
ਠੀਕ ਹੈ ਜੀ।
ਚਲੋ ਠੀਕ ਹੈ ਜੀ। ਇਹ ਲੰਗਰ ਹਾਲ ਹੈ ਜੀ ਦਾ ਸਾਡੇ ਗੁਰਦੁਆਰੇ ਦਾ। ਅੱਛਾ ਜੀ, ਸਾਡੇ YouTube channel ਦਾ ਨਾਮ Punjabi American Vlog.
ਠੀਕ ਹੈ ਜੀ।
ਕਮਲ ਦਿਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਠੀਕ ਹੈ ਜੀ, ਕਿੱਦਾਂ?
ਬਹੁਤ ਚੰਗਾ ਕੰਮ ਕਰ ਰਹੇ ਜੀ ਤੁਸੀਂ।
Thank you ਭਾਈ।
ਬਾਬਾ ਜੀ, ਇੱਧਰ ਦੇਖੋ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਬੁਲਾ ਦਿਓ ਜੈਕਾਰਾ।
ਜਕਾਰਾ ਬੁਲਾਵੇ, ਖੁਸ਼ੀਆਂ ਪਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਾਲ
ਬੋਲੇ ਸੋ ਨਿਹਾਲ।
ਹਾਲ।
ਸਤਿ ਸ੍ਰੀ ਅਕਾਲ।
ਇਹਨੂੰ ਚੈਨਲ ਨੂੰ ਦਿਖਾ ਲਓ ਮਾੜਾ ਜਿਹਾ, ਇੱਧਰ ਨੂੰ ਦਿਖਾ ਦਿਓ ਸਿੱਧਾ।
ਠੀਕ ਹੈ ਜੀ।
ਇਹ YouTube ਤੇ ਆਣਾ ਜੀ ਸਾਰਾ ਪ੍ਰੋਗਰਾਮ ਹੈ। ਟਰੱਕ ਵੀਰਾਂ ਨੇ ਮੈਨੂੰ ਸੱਦਿਆ ਸਪੈਸ਼ਲ ਵੀਡੀਓ ਬਣਾਉਣ ਲਈ। ਇਹ YouTube ਤੇ ਪੋਸਟ ਹੋ ਜਾਣਾ ਜੇ, ਦੇਖੋ ਜਰੂਰ, ਸਬਸਕ੍ਰਾਈਬ ਜਰੂਰ ਕਰਿਓ ਚੈਨਲ ਨੂੰ।
ਜੀ ਜੀ।
Thank you, share ਕਰ ਦਾਂਗੇ। Thank you, ਧੰਨਵਾਦ।
ਸੰਤ ਮਹੰਤ ਗੁਰੂ ਸਾਹਿਬ ਨੂੰ ਪ੍ਰੇਮ ਕਰਨ ਵਾਲਿਓ, ਸਤਿਗੁਰੂ ਜੀ ਕਰੋ ਕਿਰਪਾ।
ਹਾਂ ਪੁੱਤ, ਕਿੱਦਾਂ? ਸਤਿ ਸ਼੍ਰੀ ਅਕਾਲ ਮਾਮੂ।
ਆਈ ਤੇਰੀ ਮੰਮੀ ਆਈ ਆ। ਹਰਪ੍ਰੀਤ, ਹਰਪ੍ਰੀਤ ਪੱਗ ਬਣਾ ਕੇ। ਅਗਰਿੰਦਰ ਨੇ ਪੈਸੇ।
ਕੋਈ ਨਹੀਂ ਭੈਣ, ਠੀਕ। ਬਾਈ ਆ ਲਿਖ ਲਈ, ਬਾਈ ਗੁਰਵਿੰਦਰ ਦੇ।
ਉਹ ਠੀਕ ਹੈ।
ਬਾਈ ਹੈ ਨਹੀਂ ਸੀਗਾ ਬਾਈ ਘਰੇ?
ਉਹ ਮੇਰੇ ਕਾ ਪਹਿਲਾਂ ਰਾਜੂ ਨੇ ਆਉਣਾ ਸੀ ਨਾ, ਕਾਕਾ ਘਰੇ ਰਿਹਾ ਤਾਂ ਕਰਕੇ ਫਿਰ ਉਹਨੂੰ ਜਾਣਾ ਪਿਆ ਇੰਨਾ ਚਿਰ।
ਹੈਲੋ। ਕੋਈ ਨਹੀਂ, ਕੋਈ ਨਹੀਂ ਭੈਣ। ਫਰੰਟ ਆਫ ਡਿਉੜੀ ਸਾਹਮਣੇ।
ਮੈਂ ਨਾ ਦੁਬਾਰਾ
ਮੈਂ ਤੈਨੂੰ ਮੈਸੇਜ ਕਰ
ਰੁਮਾਲ ਲਾਉਣਾ ਪਊਗਾ ਜੀ।
ਨਹੀਂ ਪੈਣਾ ਰੁਮਾਲ ਲੈਣ
ਉਹ ਕਹਿੰਦਾ ਭਾਈ। ਉਹ ਬੱਲੇ, ਕਿੱਦਾਂ?
ਰੁਮਾਲ ਤੋਂ ਥੱਲੇ ਨੂੰ ਕਰਨਾ ਥੋੜੇ ਜਿਹਾ।
ਅਰਜਨ, ਇੱਧਰ ਦੇਖੋ।
ਪੁੱਤ ਦੇਖ ਇੱਧਰ। ਲਓ ਜੀ।
ਧੰਨਵਾਦ।
ਚਲੋ ਠੀਕ ਹੈ।
ਆ ਮੇਰੇ।
ਰਾਮ ਨਾਮ ਅੰਤਰ ਧਾਰ, ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪਰੀਖਿਆ। ਮਨ ਤਨ ਨਾਮ ਜਪੋ ਲਿਵ ਲਾਏ, ਦੂਖ ਦਰਦ ਮਨ ਤੇ ਭਵ ਜਾਏ। ਸਚ ਵਾਪਾਰ ਕਰੋ ਵਾਪਾਰੀ, ਦਰਗਹਿ ਨਿਭੇ ਕਿਵ ਤੁਮਾਰੀ। ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਉਰ ਨ ਆਵੈ ਜਾ। ਸੰਤ ਜਨਾ ਕੈ ਹਿਰਦੈ ਸਭ ਧਰਮ, ਸੰਤ ਜਨਾ ਸੁਣੈ ਸੋ ਬਚਨ, ਸਰਬ ਵਿਆਪੀ ਰਾਮ ਸੰਗ ਰਚਨ। ਜਿਨ ਜਾਤਾ ਤਿਸ ਕੀਏ ਰਹਿਤ, ਸਤ ਬਚਨ ਸਾਧੂ ਸਭ ਕਹਿਤ। ਜੋ ਜੋ ਹੋਏ ਸੋਈ ਸੁਖ ਮਾਨੈ, ਕਰਨ ਕਰਾਨ ਪ੍ਰਭ ਜਾਣੈ। ਅੰਤਰ ਬਸੇ ਬਾਹਰ ਭਇ ਨਾਨਕ ਦਰਸ਼ਨ ਦੇਖ ਸਭ ਮੋਹੀ। ਆਧਾਰ ਨਾਨਕ ਗੁਰ ਪੂਰੇ ਨਮਸਕਾਰ, ਕੀਨ ਕੁਸਲ ਸਹਿਜ ਆਨੰਦ, ਸਤ ਸੰਗ ਭਜ ਪਰਮਾਨੰਦ। ਨਾਨਕ ਨਿਵਾਰ ਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤ ਕੋ ਨਾਰਾਇਣ ਏਕ, ਏਕ ਰੂਪ ਜਾਂ ਕੇ ਰੰਗ ਅਨੇਕ। ਗੋਪਾਲ ਦਾਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਉਤਮ ਸ਼ਲੋਕ ਸਾਧ ਕੇ ਬਚਨ, ਲੀਕ ਲਾਲ ਏਕ ਰਤਨ। ਸੁਰਤ ਕਮਾਤ ਹੋਤ ਉਧਾਰ, ਆਪ ਤਰੇ ਲੋਕੇ।
ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਣਾ ਹੋਏ। ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਣਾ ਹੋਏ। ਜੇ।
ਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿ।
ਮੈਂ ਕਿਹਾ ਇੱਧਰ ਇੱਕ ਵਾਰੀ ਹੋਰ ਜਾ ਆਵਾਂ ਲੰਗਰ 'ਚ। ਦਾਲਾਂ ਸਬਜ਼ੀਆਂ ਬਣ ਗਈਆਂ ਜੀ। ਇਹ ਤਾਂ ਪਕੌੜਿਆਂ ਦਾ ਚੱਲੀ ਜਾਂਦਾ ਕੰਮ ਹੈ।
ਹਾਂਜੀ ਹਾਂਜੀ।
ਔਰ ਸੰਗਤ ਵੀ ਕਾਫੀ ਆ।
ਅੰਮ੍ਰਿਤ ਸੋਮਾ ਜਲ ਦਾ ਲਹੂ ਦਾ ਰੰਗ ਚੜਾ ਦਿੱਤਾ। ਅੰਮ੍ਰਿਤ ਸੋਮਾ ਜਲ ਦਾ ਲਹੂ ਦਾ ਰੰਗ ਚੜਾ ਦਿੱਤਾ।
ਉਹ ਮਨੁੱਖ ਮਨਾਂ ਨੂੰ ਕਰਦਾ ਪੁਰ ਗੁਰ ਸਾਖੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ ਚੁਰਾਸੀ ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ ਚੁਰਾਸੀ ਦਾ।
ਅਤੇ ਨੌਂ ਜੂਨ ਦਿਨ ਐਤਵਾਰ ਇਸੇ ਹੀ ਤਰ੍ਹਾਂ ਦੀਵਾਨ ਸਜਾਏ ਜਾਣਗੇ। ਸਾਰੀਆਂ ਸੇਵਾਵਾਂ ਸਰਦਾਰਨੀ ਅਤੇ ਸਰਦਾਰ ਸੁਖਪਾਲ ਸਿੰਘ ਚੌਹਾਨ ਸਮੂਹ ਪਰਿਵਾਰ ਵੱਲੋਂ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਇੱਕੋ ਬੇਨਤੀ ਕਰਨੀ ਸੀਗੀ ਇਹ ਵੀ ਜਿਹੜਾ ਸਰੋਪਾ ਉਹ ਗਲ 'ਚ ਪਿਆ ਨਾ, ਅਰਦਾਸ ਬੇਨਤੀ ਕਰਿਓ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਸਾਡੀ ਇਹ ਨਿਭ ਆਵੇ ਅਖੀਰਲੇ ਸਵਾਸ ਤਾਈਂ, ਜਿਵੇਂ ਉਹਨਾਂ ਮਰਜੀਵਿਆਂ ਦੀ ਨਿਭਾਈ ਹੈ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਸਾਡੀ।
ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਵਾਮੀ ਸਹਾਇ, ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਣਾ ਜੀ ਸਹਾਇ। ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕਰ ਬੋਲਣਾ ਜੀ।
ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਿਆਂ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅੰਮ੍ਰਿਤ ਕੀਤਾ, ਤਿਨਾਂ ਪਿਆਰਿਆਂ ਸੱਚਿਆਰਾਂ ਦੀ ਕਮਾਈ ਦਾ ਆਸਰੇ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਨਿਮਰਤਾ ਸਹਿਤ ਅਰਦਾਸ ਬੇਨਤੀ ਹੈ। ਸਤਿਗੁਰੂ ਜੀ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਾਹੁਰ ਨਾ ਮਰਨਾ ਹੋਏ। ਸਤਿਗੁਰੂ ਜੀ, ਸਮੂਹ ਟਰੱਕ ਡਰਾਈਵਰਾਂ ਵੀਰਾਂ ਵੱਲੋਂ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਨੂੰ ਯਾਦ ਕਰਦਿਆਂ ਹੋਇਆਂ ਸਤਿਗੁਰੂ ਜੀ, ਸਮੂਹ ਸ਼ਹੀਦ ਸਿੰਘਾਂ ਨੂੰ ਯਾਦ ਕਰਦਿਆਂ ਹੋਇਆਂ ਸਤਿਗੁਰੂ ਜੀ, ਅੱਜ ਦੇ ਸਮੁੱਚੇ ਦੀਵਾਨਾਂ ਦੀ ਸੇਵਾ ਲਈ ਗਈ ਹੈ। ਪਰ ਸਤਿਗੁਰੂ ਜੀ ਕਿਰਪਾ ਕਰਨੀ, ਦਇਆ ਕਰਨੀ, ਸਮੂਹ ਵੀਰਾਂ ਲੋਕ ਪਰਲੋਕ ਵਿਖੇ ਪਰਦੇ ਕੱਜਣੇ। ਸਤਿਗੁਰੂ ਜੀ, ਪਾਵਨ ਪਵਿੱਤਰ ਕੜਾਹ ਪ੍ਰਸਾਦ ਜੀ ਦੇ ਸਦਕੇ ਹਾਜ਼ਰ ਹੋਈ ਆਪ ਜੀ ਨੂੰ ਪ੍ਰਵਾਨ ਹੋਵੇ। ਲੱਗਿਆ ਭੋਗ ਸਰਬ ਸਾਧ ਸੰਗਤਾਂ ਵਿੱਚ ਵਰਤੇ, ਜੋ ਵੀ ਛਕੇ ਸਤਿਨਾਮ ਸ੍ਰੀ ਵਾਹਿਗੁਰੂ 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 ਦਾ ਨਾਮ ਜਪੇ ਜੀ। ਦੇਹ ਰੋਗਤਾ ਦੀਆਂ ਅਰਦਾਸਾਂ ਬੇਨਤੀਆਂ ਅਜੀਤ ਸਿੰਘ ਦੇ ਸਿਰ ਤੇ ਮੇਰਾ ਪਰਿਆਤ ਰੱਖਣਾ, ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨੀ, ਤਰਸੇਮ ਸਿੰਘ ਵਾਸੀ ਨੂੰ ਤੰਦਰੁਸਤੀ ਦੇਹ ਰੋਗਤਾ ਦੀ ਦਾਤ ਅਤੇ ਸਰਦਾਰ।
ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇ ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸ਼ਟ ਸਿਰਚੀ ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬੰਦੇ ਹੀ ਨਹੀਂ। ਮੈਂ ਕਿਹਾ ਪਹਿਲਾਂ ਮੈਂ ਕਿਹਾ ਤੁਹਾਨੂੰ ਲੈ ਕੇ ਆਉਂਦਾ, ਆਪਣੇ ਆਪ ਨੂੰ ਕਰਦੀ ਫਿਰ ਸਬਰ ਕਰਾਂ। ਹੋਰ ਠੀਕ ਠਾਕ? ਹਾਂਜੀ, ਠੀਕ ਹੈ।
ਕਿੱਥੇ ਆ ਉਹ? ਕਿਹੜਾ ਗੁਰਦੁਆਰੇ ਦਾ ਨਾਂ ਕੀ ਆ? ਗੁਰਦੁਆਰੇ ਦਾ ਨਾਂ ਜੀ ਸੱਚਾ ਸੌਦਾ। ਹਾਂ, ਚੂਹੜਕਾਣਾ ਮੰਡੀ ਪ- ਪ- ਪਹਿਲਾ ਪਿੰਡ ਸੀਗਾ, ਹੁਣ ਹੈਗਾ ਮ- ਫਰੂਕਾਬਾਦ, ਲਹਿੰਦੇ ਪੰਜਾਬ ਚ ਆ, ਪਾਕਿਸਤਾਨ ਦੇ ਵਿੱਚ। ਹਰੇਕ ਸਿੱਖ ਨੂੰ ਪਤਾ ਹੋਣਾ ਚਾਹੀਦਾ ਲੰਗਰ ਚੱਲਿਆ ਕਿੱਥੋਂ। ਕਿੱਦਾਂ ਭਾਜੀ?
ਇਧਰ ਕਮਲ ਦੀ ਕਿੱਥੇ?
ਮੈਂ ਅੱਜ ਤਾਂ ਬੜੀ ਸੇਵਾ, ਮੈਂ ਮੈਂ ਕਿਹਾ ਬੰਦਾ ਸਿਆਣਿਆ ਨਹੀਂ ਬੰਦਾ।
ਇੱਧਰ ਖਿੱਚਦੇ ਸਾਡੀ ਫੋਟੋ ਯਾਰ।
ਘਰ ਦਾ ਬੰਦਾ ਹੀ, ਮੈਂ ਕਿਹਾ ਸੇਵਾ ਇੰਨੀ ਵੱਡੀ ਲਈ
ਉਹ ਤਾਂ ਆਏ ਆ।
ਖੀਰ ਬਤਾ ਰਹੇ ਜੀ।
ਬਣ ਗਈ ਭਾਈ, ਬਣ ਗਈ। ਇਹਦੇ ਨਾਲ ਬਾਕੀ।
ਜੀ ਹੈਲੋ, ਭੈਣੋ ਤੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਅੱਜ ਦਾ ਜਿਹੜਾ ਗੁਰਦੁਆਰੇ ਦਾ ਪ੍ਰੋਗਰਾਮ ਹੈ, ਸਾਰਾ Punjabi American Vlog YouTube channel 'ਤੇ ਆਏਗਾ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, Punjabi American Vlog ਨੂੰ ਸਬਸਕ੍ਰਾਈਬ ਕਰਨਾ ਜੀ। ਸਾਰਾ ਪ੍ਰੋਗਰਾਮ ਉਹਦੇ 'ਤੇ ਦੇਖ ਲਿਓ। Thank you, ਧੰਨਵਾਦ, ਮਿਹਰਬਾਨੀ।